ਅੱਜ ਘੱਗਰ ਦੇ ਉੱਪਰ ਅਸੀਂ ਇੱਥੇ ਇਕੱਠੇ ਹੋਏ ਹਾਂ ਖਨੌਰੀ ਵਿਖੇ। ਅੱਜ ਇੱਥੋਂ ਸਾਫ਼ ਪਤਾ ਲੱਗਦਾ ਕਿ ਸਰਕਾਰ ਦੀ ਜਿਹੜੀ ਨਲਾਇਕੀ ਹੈ ਉਹ ਕਿੰਨੀ ਹੈ। ਜਿਹੜੇ ਅੱਜ ਉਹਨਾਂ ਦੇ ਐਮਐਲਏ ਗੱਲ ਬੋਲ ਰਹੇ ਨੇ ਕਿ ਘੱਗਰ ਦੀ ਸਫਾਈ ਨਹੀਂ ਕੀਤੀ ਗਈ, ਘੱਗਰ ਦੇ ਟੈਂਡਰ ਨਹੀਂ ਕੀਤੇ ਗਏ, ਉਹ ਅੱਜ ਇੱਥੇ ਸਾਹਮਣੇ ਦਿਸਦਾ ਹੈ। ਉਸ ਤੋਂ ਵੀ ਵੱਡੀ ਨਲਾਇਕੀ ਜਿਹੜੀ ਦੇਖਣ ਨੂੰ ਮਿਲਦੀ ਹੈ ਉਹ ਇਹ ਹੈ ਕਿ ਸਰਕਾਰ ਵੱਲੋਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੇਲੇ ਤਕਰੀਬਨ 22 ਕਿਲੋਮੀਟਰ ਜੀ, 22 ਕਿਲੋਮੀਟਰ ਘੱਗਰ ਨੂੰ ਚੌੜਾ ਕਰਨ ਦੇ ਲਈ ਜ਼ਮੀਨ ਐਕਵਾਇਰ ਕੀਤੀ ਗਈ ਸੀ ਤੇ ਅੱਜ ਉਹੀ ਜ਼ਮੀਨ ਜਿਹੜੀ ਆ ਪਤਾ ਲੱਗਿਆ ਕਿ ਉਹ ਫੋਰੈਸਟ ਨੂੰ ਤਬਦੀਲ ਕਰਕੇ ਨਾ ਤਾਂ ਉਹਨੂੰ ਚੌੜਾ ਕੀਤਾ ਗਿਆ ਘੱਗਰ ਨੂੰ ਤੇ ਨਾ ਹੀ ਉਹਦੇ ਤੇ ਕੋਈ ਸਫਾਈ ਕੀਤੀ ਗਈ ਹੈ। ਤੇ ਅੱਜ ਇੱਕ ਚੀਜ਼ ਹੋਰ ਮੈਂ ਦਿਖਾਉਣੀ ਚਾਹੁੰਦਾ, 2023 ਦੇ ਵਿੱਚ ਜਦੋਂ ਇਸੇ ਘੱਗਰ ਦੇ ਨਾਲ ਹੜ੍ਹ ਆਏ ਸੀ, ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਣੇ ਇਖਤਿਆਰੀ ਕੋਟੇ ਚੋਂ, ਕਿਉਂਕਿ ਮੈਂਬਰ ਪਾਰਲੀਮੈਂਟ ਸੀ ਉਦੋਂ, ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਡਿਪਟੀ ਕਮਿਸ਼ਨਰ ਸੰਗਰੂਰ ਨੂੰ। ਉਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਚਿੱਠੀ ਦੇ ਵਿੱਚ ਲਿਖਿਆ ਕਿ ਮੇਰੇ ਜਿਹੜਾ ਕੋਟਾ, ਇਖਤਿਆਰੀ ਕੋਟਾ ਹੈ, ਉਹਦੇ ਚੋਂ ਹੜ੍ਹ ਏਰੀਏ ਲਈ ਜਿਹੜਾ ਮੋਟਰ ਕਿਸ਼ਤੀਆਂ ਖਰੀਦਣ ਲਈ ਗ੍ਰਾਂਟ ਵਾਸਤੇ ਪੈਸਾ ਕਿਹਾ ਸੀ। ਇਹ ਚਿੱਠੀ ਲਿਖੀ, ਫਿਰ ਉਹ ਤੋਂ ਬਾਅਦ ਆ ਜਾਰੀ ਵੀ ਕਰਤੀ ਸੀ। 12 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ 27/7/2023 ਨੂੰ ਇਹ ਜਾਰੀ ਕੀਤੀ ਸੀ, ਜਦੋਂ ਆਪਾਂ ਹੜ੍ਹਾਂ ਦੇ ਵਿੱਚ ਇੱਥੇ ਮਾਰ ਪਈ ਸੀ ਇਸ ਇਲਾਕੇ ਦੇ ਵਿੱਚ। ਅੱਜ ਹਾਲਾਤ ਉਹ ਹੋਏ ਪਏ ਨੇ ਕਿ ਅੱਜ ਜਿਹੜਾ ਘੱਗਰ ਹੈ ਉਹ ਵਾਧਾ ਆ ਰਿਹਾ ਪਿਛਲੇ ਪਾਸਿਓਂ। ਅੱਜ ਜਿਹੜਾ ਹੁਣੇ ਸੁਣਨ ਨੂੰ ਮਿਲਿਆ ਕਿ ਜ਼ੀਰਕਪੁਰ, ਮੁਬਾਰਕਪੁਰ, ਦੇਵੀਗੜ੍ਹ ਏਰੀਏ 'ਚ ਜਿਹੜਾ ਬਹੁਤ ਜ਼ਿਆਦਾ ਜਿਹੜਾ ਘੱਗਰ ਦਾ ਜਿਹੜਾ ਉਫਾਨ ਹੈ ਉਹ ਆਇਆ ਹੋਇਆ ਹੈ। ਤੇ ਮੈਂ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦਾ ਕਿ ਉਹੋ ਜਿਹਾ ਮਾੜਾ ਸਮਾਂ ਦੁਬਾਰਾ ਨਾ ਆਵੇ। ਪਰੰਤੂ ਆ ਜਿਹੜੀਆਂ ਪਿੰਡਾਂ ਦੀ ਬਕਾਇਦਾ ਉਹਨਾਂ ਨੂੰ 6 ਲੱਖ, 3 ਲੱਖ, 3 ਲੱਖ, 12 ਲੱਖ ਰੁਪਈਆ ਪਾ ਕੇ ਆਰਟੀਜੀਐਸ ਬਕਾਇਦਾ ਉਹਦਾ ਨੰਬਰ ਪਾ ਕੇ, ਅਕਾਊਂਟ ਨੰਬਰ ਪਾ ਕੇ ਬਕਾਇਦਾ ਇੱਕ ਚਿੱਠੀ ਜਾਰੀ ਕੀਤੀ ਸੀ ਕਿ ਅਸੀਂ 12 ਲੱਖ ਰੁਪਈਆ ਜਿਹੜਾ ਜ਼ਿਲ੍ਹਾ ਸੰਗਰੂਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਭੇਜ ਰਹੇ ਹਾਂ, ਜਿਹਦੇ ਤੁਸੀਂ ਮੋਟਰਬੋਟ ਕਿਸ਼ਤੀਆਂ ਖਰੀਦਣੀਆਂ ਨੇ। ਪਰ ਅੱਜ ਤੱਕ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਜਾਂ ਇੱਥੇ ਦੇ ਜਿਹੜੇ ਲੀਡਰ ਨੇ ਜਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਕਿ ਕਿਰਪਾ ਕਰਕੇ ਦੱਸਿਆ ਜਾਵੇ ਕਿ ਜਿਹੜਾ ਇਹ 12 ਲੱਖ ਰੁਪਏ ਭੇਜਿਆ ਸੀ ਉਸ 12 ਲੱਖ ਰੁਪਏ ਦਾ ਬਣਿਆ ਕੀ ਹੈ, ਉਹ ਤੁਸੀਂ ਖਰੀਦਿਆ ਸਮਾਨ ਕਿ ਨਹੀਂ ਖਰੀਦਿਆ? ਕਿਉਂਕਿ ਸਾਨੂੰ ਤਾਂ ਪਤਾ ਲੱਗਦਾ ਕਿ ਸਮਾਨ ਜਾਂ ਕਿਸ਼ਤੀ ਕੋਈ ਖਰੀਦੀ ਨਹੀਂ ਗਈ ਹਲੇ ਤੱਕ, ਪਰ ਜੇ ਲੈਪਸ ਕੀਤਾ ਤਾਂ ਉਹ ਨਲਾਇਕੀ ਜਿਹੜੀ ਸਰਕਾਰ ਦੀ ਹੈ ਉਹ ਸਾਹਮਣੇ ਦਿਸਦੀ ਹੈ। ਅੱਜ ਇੱਕ ਹੋਰ ਦੇਖੋ, ਅੱਜ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹਨਾਂ ਨੇ ਇਸ ਏਰੀਆ ਦਾ ਦੌਰਾ ਕਰਨਾ ਸੀ। ਜਿਹੜੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਉਹਦਾ ਅੱਜ ਦੌਰਾ ਕਰਨਾ ਸੀ ਤੇ ਦੌਰਾ ਕਹਿੰਦੇ ਮੌਕੇ ਤੇ ਆ ਕੇ ਉਹਨਾਂ ਨੂੰ ਆਪਣਾ ਕੋਈ ਮੈਨੂੰ ਲੱਗਦਾ ਕੋਈ ਦੌਰਾ ਹੋਰ ਪਿਆ ਹੋ ਗਿਆ, ਉਸ ਕਰਕੇ ਉਹਨਾਂ ਨੇ ਰੱਦ ਕਰਤਾ। ਤੇ ਰਾਤ ਦਾ ਮੈਨੂੰ ਲੱਗਦਾ ਸਮਾਂ ਸੁਮਾ ਜ਼ਿਆਦਾ ਲੱਗਿਆ ਨਹੀਂ ਹੋਣਾ, ਕਿਉਂਕਿ ਕੱਲ ਕਾਫੀ ਜ਼ਿਆਦਾ ਵਿਚਾਰੇ ਇਮੋਸ਼ਨਲੀ ਹੋਏ ਹੋਏ ਸੀ। ਸੋ ਉਸ ਕਰਕੇ ਅੱਜ ਜਿਹੜਾ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਦੀ ਨਲਾਇਕੀ ਜਿਹੜੀ ਹੜ੍ਹਾਂ ਦੇ ਮਾਮਲੇ 'ਚ ਉਹ ਪੂਰਨ ਤੌਰ ਤੇ ਜੱਗ ਜ਼ਾਹਰ ਹੈ ਤੇ ਇਹ ਇਲਾਕੇ ਦੇ ਲੋਕਾਂ ਦੀ ਸੰਗਤ ਜਿਹੜੀ ਇਕੱਠੀ ਹੋਈ ਹੋਈ ਹੈ, ਇਹੀ ਜਿਹੜਾ ਆਪਣਾ ਉਪਰਾਲਾ ਆਪ ਕਰੀਏ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਗਗਨ ਖੰਡੇਬਾਜ਼ ਜੀ ਜ਼ਿਲ੍ਹਾ ਪ੍ਰਧਾਨ ਸਾਹਿਬ, ਅਸੀਂ ਸਾਰੇ ਇਕੱਠੇ ਹੋ ਕੇ ਪਹਿਲਾਂ ਦੀ ਤਰ੍ਹਾਂ ਫੇਰ ਅਸੀਂ ਪੂਰੇ ਦੇ ਪੂਰੇ ਲੀਡਰਸ਼ਿਪ ਜਿਹੜੀ ਹੈ ਅਕਾਲੀ ਦਲ ਜਿਹੜਾ ਉਹ ਹੜ੍ਹਾਂ ਦੇ ਵਿੱਚ ਸੰਗਤ ਦੇ ਨਾਲ ਖੜਾ।
ਕਿਸੇ ਦਵਾਈ ਦੀ ਲੋੜ ਹੈ, ਕਿਤੇ ਡੀਜ਼ਲ ਦੀ ਲੋੜ ਹੈ, ਮੱਛਰਦਾਨੀਆਂ ਦੀ ਲੋੜ ਹੈ, ਜਿਸ ਤਰ੍ਹਾਂ ਦੀ, ਹਾਲੇ ਉਹ ਹਾਲਾਤ ਨਹੀਂ, ਪਰ ਜਦੋਂ ਕਿਤੇ ਵੀ ਇਹੋ ਜਿਹੀ ਜ਼ਰੂਰਤ ਕੋਈ ਪਊਗੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਜਿਹੜੀ ਹੈ ਉਹ ਪੁਰਜ਼ੋਰ ਤਕੜੇ ਹੋ ਕੇ ਜਿਹੜੀ ਹੈ ਅਸੀਂ ਨਾਲ ਖੜੇ ਹਾਂ, ਲੋਕਾਂ ਦੇ ਨਾਲ ਆ, ਸੰਗਤ ਦੇ ਨਾਲ ਆ। ਸੁਖਬੀਰ ਸਿੰਘ ਬਾਦਲ ਸਾਹਿਬ ਤਕਰੀਬਨ ਪਿਛਲੇ ਜਿਸ ਦਿਨ ਤੋਂ ਹੜ੍ਹਾਂ ਦੀ ਸਥਿਤੀ ਬਣੀ ਹੈ, ਉਸ ਦਿਨ ਤੋਂ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਨੇ। ਅਸੀਂ ਸਾਰੇ ਪੂਰਨ ਰੂਪ 'ਚ ਸੰਗਤ ਦੇ ਨਾਲ ਖੜਾਂਗੇ ਤੇ ਖੜੇ ਹਾਂ। ਬਾਕੀ ਸੰਗਤ ਨੂੰ ਵੀ ਅਪੀਲ ਹੈ ਕਿ ਤਕੜੇ ਹੋ ਕੇ ਰਹੋ, ਸਰਕਾਰਾਂ ਤੋਂ ਕੋਈ ਉਮੀਦ ਨਹੀਂ ਹੈ। ਇਹਨਾਂ ਨੇ ਸਿਰਫ ਭੰਡਾਂ ਨੇ ਜਿਹੜੀ ਭੰਡਪਣਾ ਖਿਲਾਰਨਾ, ਉਹ ਖਿਲਾਰੀ ਜਾਂਦੇ ਨੇ। ਆਓ ਇਕੱਠੇ ਹੋ ਕੇ ਹੰਭਲਾ ਮਾਰ ਕੇ।